ਹਾਂਜੀ, ਕੀ ਹਾਲ ਚਾਲ ਆ ਜੀ? ਠੀਕ ਹੈ ਜੀ, ਵਧੀਆ। ਅੱਜ ਹੋ ਗਈ ਬੁੱਧਵਾਰ ਦੀ ਸਵੇਰ ਤੇ ਭੈਣ ਭਰਾਵਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਕੱਟ ਰਹੀਆਂ ਜੀ ਕੁੜੀਆਂ ਸਲਵਾਰ, ਸੂਟ ਨਿਊ ਆ ਗਿਆ ਜੀ ਤੇ ਕਮੀਜ਼ ਦਾ ਕੱਪੜਾ ਲਾਹ ਕੇ ਸਾਈਡ ਤੇ ਕਰਤਾ ਹੈਗਾ। ਬਹੁਤ ਸੋਹਣਾ ਕੈਮਰਿਕ ਦਾ ਸੂਟ ਹੈ ਤੇ ਇਸ ਤਰ੍ਹਾਂ ਪਾਈਪਿੰਗ ਕੱਢਣੀ ਹੈ ਤੇ ਮਜੈਂਟਾ ਕਲਰ ਦੀ ਤੇ ਸਲਵਾਰ ਦੀ ਕਟਿੰਗ ਹੋ ਰਹੀ ਹੈ। ਤੇ ਨਾਲੇ ਜੀ ਤੁਹਾਨੂੰ ਸਾਰਿਆਂ ਨੂੰ ਸੌਰੀ ਹੈ ਜੀ, 2 ਡੇਜ਼ ਹੋ ਗਏ ਆਪਣਾ ਕੋਈ ਵਲੌਗ ਨਹੀਂ ਆਇਆ। ਮੈਂ ਨਾ ਠੀਕ ਹੀ ਨਹੀਂ ਸੀਗੀ, ਇੱਕ ਮੂਡ ਆਫ ਸੀਗਾ, ਉਹਦੇ ਕਰਕੇ ਆਪਾਂ ਤੋਂ ਵਲੌਗ ਤਾਂ ਪਏ ਸੀਗੇ ਪਰ ਨਹੀਂ ਪਾਇਆ ਗਿਆ ਤੇ ਥੋੜ੍ਹੀ ਪਰਸਨਲ ਪ੍ਰੋਬਲਮ ਜਿਹੀ ਹੋ ਗਈ ਸੀਗੀ। ਤੇ ਬਾਕੀ ਵਧੀਆ ਜੀ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸੁੱਖ ਸ਼ਾਂਤੀ ਬਖਸ਼ੇ ਜੀ। ਤੇ ਚਲੋ ਫਿਰ ਆਪਾਂ ਕਰਤਾ ਜੀ ਵਲੌਗ ਕੰਟੀਨਿਊ। ਇਹ ਕੱਪੜੇ ਦੇ ਵਿੱਚ ਵਾਰਾ ਹੈਗਾ ਕਾਫੀ ਵੱਡਾ। ਇਸ ਤਰ੍ਹਾਂ ਉੱਧਰਲਾ ਪਹੁੰਚਾ ਹੋਊਗਾ ਤੇ ਇਹਨੂੰ ਉਲਟਾ ਕੇ ਆਪਾਂ ਇਹਦੇ ਉੱਪਰ ਰੱਖ ਲਾਂਗੇ ਤੇ ਸਲਵਾਰ ਦੀ ਕਟਿੰਗ ਹੋ ਜੂਗੀ। ਉਹਨੂੰ ਉਲਟਾ ਕੇ ਇਹਦੇ ਉੱਪਰ ਰੱਖ ਦੇ ਬੇਟਾ। ਹਾਂ, ਉਵੇਂ ਹੀ ਇਸ ਕੱਪੜੇ ਦੇ ਉੱਪਰ। ਉਹ 'ਚ ਇਹ ਨਹੀਂ ਇਕੱਠਾ ਕਰਨਾ, ਉਹ ਰੱਖੋ ਉੱਪਰ ਇਹਦੇ ਇਸ ਤਰ੍ਹਾਂ। ਹੁਣ ਇੱਥੋਂ ਕੱਟ ਲਾ। ਬਸ ਨਾਲ ਨਾਲ ਕੱਟ ਲਾ ਦੇ। ਹਾਂਜੀ, ਇਸ ਤਰ੍ਹਾਂ ਆਪਣੀ ਸਲਵਾਰ ਕੱਟੀ ਗਈ। ਹੁਣ ਇਹਦੇ ਵਿੱਚ ਕੈਂਚੀ ਪਾ ਕੇ ਇਹਨੂੰ ਅਲੱਗ-ਅਲੱਗ ਕਰ ਦਿਓ ਤੇ ਉਧਰ ਉਹ ਕਾਟ ਪਾ ਦਿਓ, ਉਹ ਵਾਲੀ। ਹਾਂ, ਉੱਪਰਲੇ ਕੱਪੜੇ ਦਾ ਮਾੜਾ ਜਿਹਾ ਲੜ ਮੋੜ ਦੇ, ਉਹਨੂੰ ਨਾ ਕੱਟ ਦੀਂ। ਦਿਸ। ਓਕੇ, ਹੁਣ ਬੇਟਾ ਕੱਟ ਦੇ। ਚਲੋ ਜੀ, ਸਲਵਾਰ ਦੀ ਕਟਿੰਗ ਹੋ ਗਈ ਹੈ, ਕਮੀਜ਼ ਦੀ ਵੀ ਹੋ ਗਈ ਹੈ। ਹੁਣ ਆਪਾਂ ਕੱਟਦੇ ਹਾਂ ਬੈਲਟ ਤੇ ਪੌਂਚੇ ਤੇ ਬਾਜੂ। ਚਲੋ ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ ਮਿਲਦੇ ਹਾਂ। ਹਾਂਜੀ, ਆਹ ਸਲਵਾਰ ਕੁੜੀ ਇੱਧਰ ਖੜ੍ਹੀ ਕਰ ਰਹੀ ਹੈ ਤੇ ਇਹ ਵਾਲੀ ਬੈਲਟ ਬਣਾ ਰਹੀ ਹੈ, ਤਾਂ ਜੋ ਸੂਟ ਆ ਅਸੀਂ ਉਸ ਨੂੰ ਜਲਦੀ ਜਲਦੀ ਕੰਪਲੀਟ ਕਰ ਸਕੀਏ।
ਹਾਂਜੀ, ਕੀ ਹਾਲ ਚਾਲ ਹੈ ਜੀ? ਵਧੀਆ ਜੀ, ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਤੇ ਆਸ ਕਰਦੇ ਹਾਂ ਕਿ ਭੈਣ ਭਰਾ ਵੀ ਸਾਰੇ ਵਧੀਆ ਠੀਕ ਹੋਣਗੇ। ਤੇ ਹੁਣ ਬਸ ਸੂਟ ਕੱਟ ਲਿਆ, ਸਿਲਾਈ ਕਰਨ ਲੱਗ ਗਈ ਹਾਂ। ਕੱਪੜੇ ਇਹਨਾਂ ਕੋਲੇ ਕਾਫੀ ਆ ਗਏ ਆ, ਮੰਨ ਲਾ ਵੀ ਵੱਡੀ ਡਿਮਾਂਡ ਵਿੱਚ ਆ ਗਏ ਕੱਪੜੇ, ਭਾਰੀ ਮਾਤਰਾ ਵਿੱਚ ਸਿਉਣ ਵਾਲੇ ਆ ਗਏ ਆ। ਤੇ ਹੁਣ ਫਿਰ ਇਹਨਾਂ ਨੇ ਸੋਚ ਲਿਆ ਦੋਨਾਂ ਨੇ ਵੀ ਅਸੀਂ ਇੱਕ ਜਣੀ ਸਲਵਾਰ ਜਲਦੀ ਸਟਿਚ ਕਰ ਦਿਆ ਕਰੂ ਤੇ ਦੂਜੀ ਕਮੀਜ਼, ਜੇ ਫਿਰ ਦੂਜੀ ਕਮੀਜ਼ ਕਰ ਦਿਆ ਕਰੂ, ਦੂਜੀ ਸਲਵਾਰ ਕਰ ਦਿਆ ਕਰੂ, ਤਾਂ ਕਿ ਜੋ ਇਹਨਾਂ ਦੀ ਸਪੀਡ ਆ ਉਹ ਜਲਦੀ ਬਣ ਜਾਊਗੀ ਤੇ ਨਾਲੇ ਆਪਣੇ ਵੀ ਜਿਹੜੇ ਕੱਪੜੇ ਜਲਦੀ ਸਿਲਾਈ ਹੋ ਜਾਣਗੇ, ਹਨਾ। ਤੇ ਹੋਰ ਵਧੀਆ ਜੀ। ਤੇ ਜਿਹੜੇ ਕਿ ਦੋਨਾਂ ਦੇ ਟੈਸਟ ਸੀ ਕਲੀਅਰ ਹੋ ਗਏ ਆ, ਸੂਟ ਬਹੁਤ ਸੋਹਣੇ ਦੋਨਾਂ ਨੇ। ਬਸ ਆਪਾਂ ਬਿਨ ਦੱਸੇ ਹੀ ਕਟਾਏ ਆ ਤੇ ਸਿਉਂਤੇ ਇਹਨਾਂ ਨੇ ਵੀ ਮੇਰਾ ਮਨ ਖੁਸ਼ ਕਰਤਾ ਵਧੀਆ ਸਿਲਾਈ ਕਰਕੇ। ਕੋਈ ਪਹਿਲੀ ਪਹਿਲੀ ਸਿਲਾਈ ਦੇ ਵਿੱਚ ਹੀ ਜਿਨ੍ਹਾਂ ਦੇ ਕੱਪੜੇ ਸੀਗੇ ਉਹ ਫਿੱਟ ਪਾਸ ਆ ਗਏ ਆ। ਤੇ ਫਿਰ ਵੀ ਆਪਣਾ ਜੀ ਗਾਂਹ ਕੰਮ ਦੱਸਣ ਨੂੰ ਬੱਚਿਆਂ ਨੂੰ ਦਿਲ ਕਰਦਾ, ਤਾਂ ਜੋ ਬੱਚੇ ਹੈ ਨਾ ਵਧੀਆ ਕੰਮ ਕਰਕੇ ਆਪਦਾ ਵੀ ਗੁੱਡ ਕਹਿਣ ਦੇ ਕਾਬਲ ਬਣ ਜਾਣ, ਹੈ ਨਾ। ਤੇ ਉੱਧਰ ਦੂਸਰੀ ਗੁੜੀਆ 2-3 ਦਿਨ ਨਹੀਂ ਆਈ ਸੀਗੀ, ਉਹਨਾਂ ਦੇ ਹਸਬੈਂਡ ਦੇ ਹੱਥ 'ਤੇ ਥੋੜ੍ਹੀ ਜਿਹੀ ਸੱਟ ਲੱਗ ਗਈ ਸੀਗੀ ਤੇ ਹੁਣ ਉਹ ਆਉਂਦੀ ਹੈ। ਹੁਣ ਬਸ ਇਹਨਾਂ ਨੇ ਸੂਟ ਕੱਟ ਕੇ ਸਿਲਾਈ ਕਰਨ ਲੱਗ ਗਏ ਆ। ਚਲੋ ਜੀ, ਅੱਗੇ ਫਿਰ ਆਪਾਂ ਦਿਖਾਉਣੇ ਆ ਤੁਹਾਨੂੰ ਕੀ ਕੁਛ ਹੋ ਰਿਹਾ ਤੇ ਕੀ ਕੁਛ ਕਰਦੇ ਪਏ ਆ, ਹਨਾ। ਇਹ ਸੂਟ 'ਤੇ ਆਪਾਂ ਪਾਈਪਿੰਨ ਲਾ ਕੇ ਸਟਿਚ ਕਰਨਾ ਗਾ, ਉਹ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਪਾਈਪਿੰਨ ਅਟੈਚ ਹੁੰਦੀ ਹੈ। ਚਲੋ ਬਾਕੀ ਵਧੀਆ ਜੀ, ਹਨਾ। ਤੇ ਜਿਹੜੇ ਚੈਨਲ 'ਤੇ ਨਵੇਂ ਜੁੜਦੇ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ। ਬਾਕੀ ਵਧੀਆ ਜੀ, ਚਲੋ ਫਿਰ ਮਿਲਦੇ ਹਾਂ ਜੀ ਤੁਹਾਨੂੰ।
ਚਾਚਾ ਵੀ ਗੇੜੇ ਜਾਈ ਖਾਂਦਾ ਫਿਰਦਾ ਨਾ ਬਾਬੇ ਭੋਲਿਆਂ ਦੇ। ਚਾਚਾ, ਅੱਛਾ, ਜਿਹੜਾ ਤੈਨੂੰ ਕੰਮ ਕਿਹਾ ਸੀ ਸੱਤੇ ਨੇ, ਗੱਲ ਵੜੀ ਖਾਨੇ 'ਚ?
ਬੜੀ।
ਹੋ ਜੂਗਾ ਕਿ ਨਹੀਂ ਹੁੰਦਾ, ਮੈਨੂੰ ਦੱਸ ਦੇ ਹੁਣ।
ਕਰਵਾ ਰਹੇ, ਕਰਵਾ ਰਹੇ।
ਇੱਕ ਅੱਧਾ ਦਿਨ।
ਇੱਕ ਅੱਧੇ ਦਿਨ।
ਉਹ ਕੀ ਕਹਿੰਦੀ ਹੈ? ਤੂੰ ਵਿੱਚ ਤੇਰੀ ਜ਼ਰੂਰੀ ਆਵਾਜ਼ ਝੋਨੇ ਕੱਟ ਦੇ। ਪਹਿਲਾਂ ਦੱਸ ਦੇ ਸਾਨੂੰ ਬਦਲ। ਆ ਗਈ ਸਾਡੀ ਆਵਾਜ਼?
ਕੋਈ ਨਹੀਂ, ਕੱਟ ਦਿਆਂਗੇ। ਹਾਂਜੀ, ਪਹਿਲਾਂ ਆਪਾਂ ਗਲਾ ਕੱਟਤਾ ਬੈਕ ਤੇ ਹੁਣ ਫਰੰਟ ਵਾਲਾ।
ਓਕੇ, ਇਹ ਲੱਗ ਗਈਆਂ ਪਲੋਈਆਂ ਦੀਆਂ ਨਿਸ਼ਾਨ, ਇਹ ਛਾਤੀ ਵਾਲੀਆਂ ਤੇ ਇਹ ਦੂਸਰੀ ਲੱਗ ਗਈ ਤੇ ਇਹ ਵਾਲੀ ਲੱਗ ਗਈ ਫਿਟਿੰਗ ਵਾਲੀ। ਠੀਕ ਹੈ ਜੀ। ਤੇ ਇੱਥੇ ਲੱਗ ਜੂ ਗਲਾ ਬੁਕਰਮ ਵਾਲਾ ਤੇ ਮੋਢੇ ਦੀ ਕਾਟ ਪਊਗੀ। ਇਸ ਤਰ੍ਹਾਂ ਕਮੀਜ਼ ਦਾ ਹੋ ਗਿਆ ਜੀ ਇਹ ਮੂਹਰਲਾ ਪਾਸਾ ਕੰਪਲੀਟ। ਹਾਂਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੈ ਜੀ, ਵਧੀਆ। ਤੇ ਅੱਜ ਹੋ ਗਿਆ ਜੀ ਵੀਰਵਾਰ, ਸਹਿਜ ਨੂੰ ਛੁੱਟੀ ਆ 15 ਅਗਸਤ ਦੀ ਤੇ ਨਾਲੇ ਜੀ ਸਾਰਿਆਂ ਨੂੰ 15 ਅਗਸਤ ਦੀਆਂ ਵਧਾਈਆਂ ਜੀ ਸਾਰੇ ਮੇਰੇ YouTube ਪਰਿਵਾਰ ਨੂੰ। ਤੇ ਹੋਰ ਵਧੀਆ ਜੀ, 7:45 ਦਾ ਟਾਈਮ ਹੋ ਗਿਆ ਤੇ ਆਪਾਂ ਕੰਮ ਹੋ ਗਏ ਜੀ ਤਕਰੀਬਨ। ਕੱਪੜੇ ਪਾਏ ਵੇ ਮਸ਼ੀਨ 'ਚ, ਸਿਰ ਵਾਹੁੰਦੇ ਸੀ। ਤੇ ਜਿਹੜੇ ਮੇਰੇ ਵੀਰ ਭਰਾ ਚੈਨਲ ਤੇ ਨਵੇਂ ਜੁੜਦੇ, ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜਰੂਰ ਕਰਿਆ ਕਰੋ। ਤੇ ਬਾਕੀ ਵਧੀਆ ਜੀ, ਠੀਕ ਠਾਕ ਆ। ਮਿਲਾਂਗੇ ਤੁਹਾਨੂੰ ਕਿਸੇ ਨਵੇਂ ਬਲੌਗ ਨਾਲ। ਤੇ ਅੱਜ ਵਾਲੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਾਂਗੇ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਦੁਬਾਰਾ ਫੇਰ ਜੀ ਸਾਰਿਆਂ ਨੂੰ 15 ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਨਾਲੇ ਜੀ ਦੁਬਾਰਾ ਸੌਰੀ ਹੈ, ਮੇਰਾ 2 ਦਿਨ ਹੋ ਗਏ ਬਲੌਗ ਨਹੀਂ ਆਇਆ। ਮੇਰੇ ਨਾ ਢੂਈ 'ਚ ਬਹੁਤ ਜ਼ਿਆਦਾ ਦਰਦ ਹੁੰਦਾ ਸੀ ਤੇ ਇੱਕ ਮੇਰੀ ਅੱਖਾਂ ਨੂੰ ਥੋੜ੍ਹੀ ਜ਼ਿਆਦਾ ਸੋਜ ਹੋ ਗਈ ਸੀ, ਇਸ ਲਈ ਮੈਥੋਂ ਬਲੌਗ ਨਹੀਂ ਸ਼ੂਟ ਕੀਤਾ ਗਿਆ। ਇੱਕ ਬਲੌਗ ਤਾਂ ਪਿਆ ਵੀ ਸੀਗਾ ਤੇ ਫਿਰ ਇੱਕ ਨਹੀਂ ਬਣਾਇਆ ਗਿਆ, ਮੈਂ ਤਾਂ ਹੀ ਨਹੀਂ ਪਾਇਆ ਸੀ। ਚਲੋ ਕੋਈ ਗੱਲ ਨਹੀਂ ਜੀ, ਸਾਰਿਆਂ ਨੂੰ ਦੁਬਾਰਾ ਫੇਰ ਰਿਕੁਐਸਟ ਹੈ, ਚੈਨਲ ਤੇ ਨਵੇਂ ਜਿਹੜੇ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਚਲੋ ਠੀਕ ਹੈ ਜੀ, ਕੱਲ੍ਹ ਮਿਲਾਂਗੇ। ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ।